ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਮੇਰੇ ਪਿੰਡ ਵਿੱਚ ਦੀ ਨਹਿਰ ਜਾਂਦੀ ਹੈ ਜੀ ਹਰੀਗੜ੍ਹ ਤੋਂ, ਜਿਹੜੀ ਸੌਗੜ੍ਹ ਡਰੇਨ ਵੱਲ ਜਾਂਦੀ ਹੈ। ਸਾਡਾ ਉਹਨਾਂ ਪਹਿਲਾਂ ਪੁਰਾਣੇ ਯਾਦਾਂ ਜੁੜੀਆਂ ਹੋਈਆਂ ਨੇਗੀਆਂ ਤੈਰਾਕੀ ਦੀਆਂ। ਕੋਈ ਸਮਾਂ ਹੁੰਦਾ ਸੀ, ਸਾਰੇ ਪਿੰਡ ਦੇ ਲਵੇ ਲਾਉਣੇ, ਮਤਲਬ ਪਿੰਡਾਂ ਦੇ ਬੱਚੇ ਉਰੇ ਨਹਾਉਣ ਆਉਂਦੇ ਸੀਗੇ ਸਾਰੇ, ਮਤਲਬ ਕਿਲੋਮੀਟਰ ਤੋਂ ਅੱਗੋਂ ਛਾਲਾਂ ਮਾਰ ਕੇ ਤੈਰਦੇ ਤੈਰਦੇ ਨਹਿਰ ਦੇ ਪੁਲ 'ਤੇ ਆ ਕੇ ਨਿਕਲ ਕੇ ਜਾਂਦੇ ਸੀਗੇ। ਗਰਮੀ ਦੇ ਕਾਰਨ, ਗਰਮੀ ਬਹੁਤ ਜ਼ਿਆਦਾ ਹੁੰਦੀ ਸੀਗੀ। ਅੱਜ ਭਰਾਵੋ ਤੁਹਾਨੂੰ ਮੈਂ ਦਿਖਾ ਰਿਹਾ ਮੇਰੇ ਗਵਾਂਢੀ ਪਿੰਡ ਭੂਰਿਆਂ ਤੋਂ ਸਾਡਾ ਵੱਡਾ ਭਰਾ ਚਮਕੌਰ ਸਿੰਘ, ਬਾਈ ਦਾ ਜਵੈਲਰ ਦਾ ਕੰਮ ਆ, ਹੁਣ ਤਾਂ ਬਾਈ ਸਰਕਾਰੀ ਜੌਬ ਕਰ ਰਿਹਾ ਹੈ ਨਾ। ਉਹ ਆਪਦੀ ਬੇਟੀ ਨੂੰ ਸਵਿਮਿੰਗ ਸਿਖਾ ਰਿਹਾ ਸੀਗਾ। ਤੇ ਮੇਰੇ ਆਹ ਭਰਾ, ਸਾਡਾ ਵੱਡਾ ਭਰਾ ਚਮਕੌਰ ਆ ਭੂਰਿਆਂ ਤੋਂ। ਇਹ ਬਾਈ ਦਾ ਬਹੁਤ ਵਧੀਆ ਉਪਰਾਲਾ ਵੀ ਜਿਹੜਾ ਆਪਦੇ ਬੱਚਿਆਂ ਨੂੰ ਮੋਬਾਈਲਾਂ ਨਾਲ ਤੋੜ ਕੇ ਖੇਡਾਂ ਵੱਲ ਲੈ ਕੇ ਜਾ ਰਿਹਾ। ਬਾਈ ਦੀ ਸੋਚ ਨੂੰ ਮਤਲਬ ਦਿਲੋਂ ਸਲੂਟ ਆ ਭਰਾਵੋ। ਭਰਾਵੋ, ਬੱਚਿਆਂ ਨੂੰ ਮੋਬਾਈਲਾਂ ਨਾਲ ਤੋੜ ਕੇ, ਟੈਕਨੋਲਜੀ ਨਾਲ ਤੋੜ ਕੇ ਆਪਾਂ ਬੱਚਿਆਂ ਨੂੰ ਗਰਾਊਂਡ ਨਾਲ ਲੈ ਕੇ ਆਈਏ। ਜਿਹੜੀ ਵੀ ਪਹਿਲਾਂ ਲੋਕ ਖੇਡਾਂ ਖੇਡਦੇ ਸੀਗੇ, ਬੱਚਿਆਂ ਨੂੰ ਖੇਡਾਂ ਖਿਡਾਉਂਦੇ ਸੀਗੇ। ਸਾਡੇ ਪਿੰਡ ਦੇ ਕੋਲ ਦੀ ਨਹਿਰ ਜਾ ਰਹੀ ਹੈ ਤੇ ਮੇਰਾ ਭਰਾ ਹੈਗਾ ਚਮਕੌਰ ਭੂਰਿਆਂ ਤੋਂ, ਉਹ ਆਪਦੀ ਬੇਟੀ ਨੂੰ ਇੱਥੇ ਸਪੈਸ਼ਲ ਸਵਿਮਿੰਗ ਸਿਖਾ ਰਿਹਾ ਹੈਗਾ। ਤੇ ਨਾਲ ਸਾਡਾ ਭਰਾ ਸਤਪਾਲ ਭੂਰਿਆਂ ਵਾਲਾ ਸਾਤਾ। ਤੁਸੀਂ ਦੇਖੋ ਭਰਾਵੋ, ਇਹਦੇ ਨਾਲ ਇਕੱਲਾ ਇਹ ਨਹੀਂ ਹੈਗਾ ਵੀ ਇਕੱਲਾ ਕੁੱਦਣਾ, ਬੱਚੇ ਪੂਰੇ ਸਰੀਰ ਦੀ ਮੂਵਮੈਂਟ ਹੁੰਦੀ ਆ, ਪੂਰੇ ਸਰੀਰ ਦੀ ਪ੍ਰੈਕਟਿਸ ਹੁੰਦੀ ਹੈ। ਇਹਦੇ ਨਾਲ ਬੱਚੇ ਦੀ ਹਾਈਟ ਦੇ ਵਿੱਚ ਵੀ ਪੂਰਾ ਯੋਗਦਾਨ ਹੁੰਦਾ ਇਹ ਚੀਜ਼ ਤੈਰਾਕੀ ਦੇ ਨਾਲ। ਤੇ ਬਾਕੀ ਜੇ ਆਪਾਂ ਗੱਲ ਕਰੀਏ ਨੌਕਰੀ ਦੀ, ਤਾਂ ਆਪਣਾ ਕੋਟਾ ਹੁੰਦਾ ਭਰਾਵੋ ਇੱਕ, ਬਹੁਤਿਆਂ ਨੂੰ ਵੀਰਾਂ ਨੂੰ ਪਤਾ ਨਹੀਂ ਵੀ ਕੋਟਾ ਕੀ ਚੀਜ਼ ਹੁੰਦੀ ਆ। ਤਾਂ ਉੱਥੇ ਪੜ੍ਹਾਈ ਦੇ ਅੱਧੇ ਨੰਬਰ ਕੌਣ।
ਬਈ ਮੇਰਾ ਨਾਮ ਨਛੱਤਰ ਸਿੰਘ, ਪਿੰਡ ਭੂਰੇ। ਆਪਾਂ ਹਰ ਸਾਲ ਇੱਕ ਜਾਂ ਦੋ ਬੱਚਿਆਂ ਨੂੰ ਤੈਰਾਕੀ ਦੀ ਸਿਖਲਾਈ ਦਿੰਦੇ ਆਂਗੇ।
ਠੀਕ ਹੈ।
ਕੋਈ ਪੈਸਾ ਨਹੀਂ।
ਠੀਕ ਹੈ ਬਾਈ ਜੀ।
ਠੀਕ ਹੈ, ਇਹ ਆਪਾਂ ਸੇਵਾ ਹੀ ਕਰਦੇ ਹਾਂ ਬਾਈ। ਇੱਕ ਜਾਂ ਦੋ ਬੱਚੇ ਹਰੇਕ ਸਾਲ ਸਿਖਾਉਣੇ ਸਿਖਾਉਣੇ ਨੇ।
ਠੀਕ ਹੈ ਜੀ।
ਐਤਕੀ ਇਹ ਗੁੜੀਆ ਨੂੰ ਪਾਰ ਲੰਘਣ ਲੱਗ ਗਈ, ਬਸ ਥੋੜ੍ਹਾ ਜਿਹਾ ਦਮ ਜ਼ਿਆਦਾ ਚੜ੍ਹਦਾ, ਇੱਕ ਦੋ ਦਿਨ ਹੀ ਹੋਇਆ।
ਠੀਕ ਹੈ।
ਦੋ ਤਿੰਨ ਦਿਨ ਇਹਦੇ ਪਿਛਲੇ ਸਾਲ ਵੀ ਲਵਾਤੇ ਸੀ।
ਠੀਕ ਹੈ।
ਹਫ਼ਤੇ ਤੱਕ ਇਹ ਵਧੀਆ ਪਾਰ ਲੰਘਣ ਲੱਗ ਜੂਗੀ।
ਠੀਕ ਹੈ।
ਇੱਕ ਪਹਿਲਾਂ ਵੀਰ ਇੰਦਰਪਾਲ ਸਿੰਘ ਲੱਕੀ ਨੇ ਸਾਡੇ ਪਿੰਡ ਦੇ, ਉਹਨਾਂ ਦੇ ਬੇਟੇ ਨੂੰ ਸਿਖਾਇਆ ਸੀਗਾ।
ਸਰਪੰਚ ਨੂੰ ਨਾ?
ਹਾਂਜੀ ਹਾਂ। ਇੱਕ ਉਦੋਂ ਪਹਿਲਾਂ ਆਪਣਾ ਬੇਟਾ ਤੇ ਚਮਕੌਰ ਦਾ ਬੇਟਾ ਸਿਖਾਇਆ ਸੀ। ਹੋਰ ਵੀ ਇੱਕ ਦੋ ਬੱਚੇ ਪਹਿਲਾਂ ਸਿਖਾਇਆ ਜੀ।
ਠੀਕ ਹੈ।
ਤੇ ਜਿੰਨਾ ਹੋ ਸਕਦਾ ਬਈ ਵੱਧ ਤੋਂ ਵੱਧ ਸਿਖਾਉਂਦੇ ਆ ਜੀ।
ਠੀਕ ਹੈ।
ਇੱਕ ਜੀ ਸਾਡਾ ਬੱਚਿਆਂ ਦੇ ਪੇਰੈਂਟਸ ਨੂੰ ਸੁਨੇਹਾ ਇਹ ਆ ਕਿ ਘੱਟ ਤੋਂ ਘੱਟ ਬੱਚੇ ਨੂੰ 12-15 ਸਾਲ ਤੱਕ ਮੋਬਾਈਲ ਨਾ ਦਿੱਤਾ ਜਾਵੇ। ਉਹਨਾਂ ਨੂੰ ਸਰੀਰਕ ਐਕਟੀਵਿਟੀਆਂ ਜਿਵੇਂ ਕੋਈ ਤੈਰਾਕੀ ਜਾਂ ਕੋਈ ਹੋਰ ਵੀ ਕੋਈ ਵੀ ਗੇਮਾਂ ਦੇ ਵਿੱਚ ਬੱਚਿਆਂ ਨੂੰ ਪਾਓ ਜੀ, ਮੋਬਾਈਲਾਂ ਤੋਂ ਬੱਚਿਆਂ ਨੂੰ ਦੂਰ ਰੱਖਿਆ ਜਾਵੇ।
ਠੀਕ ਹੈ।
ਇਹ ਅਸੀਂ ਪੇਰੈਂਟਸ ਨੂੰ ਕਹਿਣਾ ਚਾਹੁੰਦੇ ਹਾਂ ਜੀ।
ਠੀਕ ਹੈ।
ਤੁਸੀਂ ਦੇਖੋ, ਸਤਪਾਲ ਉਹਨੂੰ ਬਾਈ ਗੁੜੀਆ ਨੂੰ ਪਾਰ ਕਰਾ ਰਿਹਾ। ਜਿਹੜੇ ਸਮੇਂ 'ਚ ਅਸੀਂ ਨਹਾਉਂਦੇ ਹੁੰਦੇ ਸੀ ਭਰਾਵੋ, ਅਸੀਂ ਤਿੰਨ ਤਿੰਨ ਚਾਰ ਚਾਰ ਪਾਰਾਂ ਕਰ ਜਾਂਦੇ ਸੀਗੇ। ਉਸ ਟਾਈਮ ਜਿਹੜੀ ਨਹਿਰ ਸੀ ਉਹ ਇਦੂੰ ਜ਼ਿਆਦਾ ਚੌੜੀ ਸੀਗੀ ਤੇ ਜਿਹੜੇ ਲਵੇ ਸਾਈਡਾਂ ਦੇ ਦਰਖਤ ਹੁੰਦੇ ਨੇ, ਛਾਲ ਮਾਰ ਕੇ, ਛਾਲਾਂ ਮਾਰਦੇ ਦਰਖਤਾਂ ਚੜ੍ਹ ਕੇ ਭਰਾਵੋ ਉਹ ਸਮੇਂ ਦਾ ਲੱਥ ਗਏ ਉਹਨਾਂ ਨਾਲ। ਆਹ ਦੇਖੋ, ਬਹੁਤ ਵਧੀਆ ਉਪਰਾਲਾ ਬਾਈ ਦਾ। ਇਹ ਗੁੜੀਆ ਦੇ ਵੀ ਚੰਗੇ ਕਰਮ ਹੀ ਮੰਨੋ ਵੀ ਜਿਹੜਾ ਉਹਦਾ ਡੈਡੀ ਇਹਨੂੰ ਇੱਥੇ ਕੁੱਦਣਾ ਸਿਖਾ ਰਿਹਾ ਨਾ, ਇੰਨੀ ਮਤਲਬ ਸਪੋਰਟ ਕਰ ਰਿਹਾ, ਤਾਂ ਆਪਾਂ ਸਾਰੇ ਆਪਦੇ ਬੱਚਿਆਂ ਨੂੰ ਇੰਨੀ ਸਪੋਰਟ ਭਰਾਵੋ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।